ਇਹ ਆਮ ਘਰਾਂ ਦੇ ਵਿੱਚ ਪਹਿਲਾਂ ਮਿਲਦੀ ਸੀ ਪੀਣ ਨੂੰ, ਪਰ ਹੁਣ ਤਾਂ ਇਹ ਗਾਇਬ ਹੀ ਹੋ ਗਈ ਆ, ਹੁਣ ਮਿਲਦੀ ਹੋ ਨਹੀਂ ਕਿਤੇ।
ਇਹ ਪੁਰਾਣੀ ਖੁਰਾਕਾਂ ਸੀ ਜੀ, ਪੁਰਾਣੇ ਬਜ਼ੁਰਗ ਲੋਕ ਇਹਨਾਂ ਦਾ ਸੇਵਨ ਕਰਦੇ ਸੀ ਤੇ ਅੱਜ ਦੇ ਟਾਈਮ ਦੇ ਵਿੱਚ ਕੋਈ ਇੰਨੀ ਮਿਹਨਤ ਨਹੀਂ ਕਰਨਾ ਚਾਹੁੰਦਾ ਜੀ।
ਸਾਰੀਆਂ ਚੀਜ਼ਾਂ ਨੈਚੁਰਲ ਨੇ, ਕੁਦਰਤੀ ਚੀਜ਼ਾਂ ਨੇ ਜਿਹੜੀਆਂ ਆਮ ਆਪਾਂ ਘਰਾਂ 'ਚ ਖਾਂਦੇ ਸੀ। ਬਸ ਇਹਨੂੰ ਕੁੱਟਣ 'ਚ ਬੜੀ ਮਿਹਨਤ ਲੱਗਦੀ ਹੈ।
ਬਿਲਕੁਲ ਜੀ, ਇਹਨੂੰ ਕੁੱਟਣ ਦੇ ਔਰ ਇਹਦਾ ਰਗੜਾ ਲਗਾਉਣ 'ਚ 1.5-2 ਘੰਟਾ ਲੱਗ ਜਾਂਦਾ ਜੀ ਸਾਨੂੰ। ਇੱਕ ਟਾਈਮ 'ਚ 25 ਤੋਂ 30 ਗਲਾਸ ਤਿਆਰ ਕਰਦੇ ਹਾਂ ਜੀ ਤੇ ਨਾਲ ਦੀ ਨਾਲ ਸਾਡੇ ਵਿਕ ਜਾਂਦੇ ਨੇ ਜੀ।
ਲੋਕ ਕੀ ਕਹਿੰਦੇ ਜਦੋਂ ਪੀ ਕੇ ਜਾਂਦੇ ਆ, ਵਧੀਆ ਲੱਗਦੀ ਉਹਨਾਂ ਨੂੰ?
ਕਹਿੰਦੇ ਜੀ ਸਾਰਿਆਂ ਦਾ ਬਹੁਤ ਹੀ ਵਧੀਆ ਰਿਸਪੌਂਸ ਹੈ ਜੀ, ਬਹੁਤ ਹੀ ਕਹਿੰਦੇ ਨੇ ਵਧੀਆ ਉਪਰਾਲਾ ਕੀਤਾ ਹੈ ਜੀ।
ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਕਿਵੇਂ ਆਇਆ ਵੀ ਯਾਰ ਆਹ ਸਰਦਈ ਦੀ ਵੀ ਆਪਾਂ ਸਟਾਲ ਲਗਾ ਸਕਦੇ ਹਾਂ?
ਕਿ ਹਰ ਹਫਤੇ ਦੇ ਅੰਦਰ ਚਾਰ ਪੰਜ ਨਵੀਂ ਰੇਹੜੀ ਫਾਸਟ ਫੂਡ ਦੀ ਆ ਜਾਂਦੀਆਂ ਨੇ। ਪਰ ਸਰ, ਫਾਸਟ ਫੂਡ ਦੇ ਵਿੱਚ ਉਹ ਇੱਕ ਅਜਿਹੀ ਡਾਈਟ ਹੈ ਜੋ ਕਿ ਸਰੀਰ ਨੂੰ ਨੁਕਸਾਨਦਾਇਕ ਹੈ ਸਰ। ਸਾਨੂੰ ਇੰਸਟਾਗ੍ਰਾਮ ਦੇ ਉੱਤੇ ਬਹੁਤ ਹੀ ਲੋਕਾਂ ਦੀ ਰਿਕੁਐਸਟ ਸੀ ਕਿ ਤੁਸੀਂ ਪਟਿਆਲੇ ਆਓ, ਪਟਿਆਲੇ ਆਓ, ਇਸ ਲਈ ਅਸੀਂ ਇਹ ਪਟਿਆਲੇ ਸਟੋਰ ਲਗਾਇਆ ਸਰ।
ਜਿਹੜੇ ਫੁੱਲ ਨੇ ਉਹ ਵੀ ਚੰਗੇ ਹੈ, ਸੌਂਫ ਵੀ ਚੰਗੀ ਹੈ, ਹਰ ਚੀਜ਼ ਜਿਹੜੀ ਇਹਦੇ ਵਿੱਚ ਪਾਈ ਗਈ ਹੈ ਉਹ ਵਧੀਆ।
ਬਹੁਤ ਵਧੀਆ ਚੀਜ਼ ਹੈ, ਸਰੀਰ ਲਈ ਵੀ ਵਧੀਆ ਜੀ। ਕੋਲਡ ਡਰਿੰਕ ਹੋਰ ਜ਼ਹਿਰ ਪੀਣ ਨਾਲੋਂ ਤਾਂ ਵਧੀਆ ਚੀਜ਼ ਪਾਓ, ਰੇਟ ਵੀ ਵਧੀਆ ਨੇ ਜੀ।
ਆਹ ਗੱਲ ਤੁਸੀਂ ਵਧੀਆ ਕਹੀ ਹੈ ਵੀ ਜ਼ਹਿਰ ਪੀਣ ਨਾਲੋਂ ਕੋਈ ਚੰਗਾ ਪੀ ਲਓ।
ਹਾਂਜੀ, ਜ਼ਹਿਰ ਪੀਣ ਨਾਲੋਂ ਤਾਂ ਵਧੀਆ, ਨਾਲੇ ਸਰੀਰ ਨੂੰ ਤਾਕਤ ਦਊਗਾ ਜੀ। ਉਹ ਬੱਚਿਆਂ ਨੂੰ ਨਾਲੇ ਖਰਾਬ ਕਰ ਰਿਹਾ ਹੈ, ਨਾਲੇ ਪੈਸੇ ਦੀ ਬਰਬਾਦੀ ਹੈ ਜੀ।
ਜੇ ਇਹ ਜ਼ਿਆਦਾ ਫਾਇਦਾ ਨਹੀਂ ਦਊਗਾ, ਨੁਕਸਾਨ ਤਾਂ ਨਹੀਂ ਦਊਗਾ।
ਬਿਲਕੁਲ।
ਫਾਇਦਾ ਤਾਂ ਇਹਨੇ
ਫਾਇਦਾ ਦੇਣਾ ਹੀ ਹੈ ਕਿਉਂਕਿ ਦੁੱਧ ਪਾਇਆ ਸਮਾਨ ਹੈ।
ਦੇਸੀ ਚੀਜ਼ ਹੈ, ਸਮਾਨ ਸਾਰਾ ਸਾਹਮਣੇ ਪਿਆ ਬਾਈ ਦਾ।
ਕੁੰਡਾ ਕਿੰਨੇ ਕਿਲੋ ਦਾ ਆਹ ਘੋਟਣਾ?
ਇਹ 16-17 ਕਿਲੋ ਦਾ ਹੈ।
16-17 ਕਿਲੋ ਦਾ ਇਹ ਰਗੜਾ ਲਾਉਣ ਵਾਸਤੇ ਘੋਟਣਾ ਰੱਖਿਆ ਹੋਇਆ ਬਾਈ ਨੇ। ਬੜਾ ਖੁਸ਼ ਨੇ ਉਹ, ਕਹਿੰਦੇ ਕਿ ਯਾਰ ਮਾੜੀ ਚੀਜ਼ ਨਾਲੋਂ ਚੰਗਾ ਚੀਜ਼ ਅਗਰ ਮਿਲ ਜੇ ਪੀਣ ਨੂੰ, ਔਰ ਰੇਟ ਵੀ ਕੋਈ ਵੱਧ ਨਹੀਂ ਰੱਖਿਆ ਹੋਇਆ ਇਹਨਾਂ ਨੇ, 50 ਕੁ ਰੁਪਏ ਦਾ ਗਲਾਸ ਹੈ ਔਰ ਗਲਾਸ ਵੀ ਵਧੀਆ ਇਹ, 250-300 ml ਸਮਾਨ ਜਿਹੜਾ ਇਹਦੇ ਚ ਆ ਰਿਹਾ।
ਇਹ ਤਾਂ ਗਰਮੀਆਂ ਵਾਸਤੇ ਇੱਕ ਰਾਮਬਾਣ ਵਾਲਾ ਕੰਮ ਹੈ ਜੀ। ਬਦਾਮ, ਕਾਲੇ ਮਿਰਚ ਹੋ ਗਿਆ, ਸਰੀਰ ਨੂੰ ਤਰ ਰੱਖਦੀ ਹੈ, ਲੀਵਰ ਨੂੰ ਬਹੁਤ ਵਧੀਆ ਰੱਖਦੀ ਹੈ, ਮਾਈਂਡ ਸੈੱਟ ਰੱਖਦੀ ਹੈ ਜੀ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਗੱਲ ਕਰ ਲਈਏ ਗਰਮੀਆਂ ਦੇ ਮੌਸਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੱਡੀ ਤੇਜ਼ ਗਰਮੀ ਪੈ ਰਹੀ ਹੈ ਔਰ ਇਸ ਦੇ ਵਿੱਚ ਹਰ ਬੰਦਾ ਬਚਣਾ ਚਾਹੁੰਦਾ ਹੈ। ਇੱਕ ਬਾਹਰੀ ਗਰਮੀ ਹੈ ਜਿਸ ਤਰ੍ਹਾਂ ਕਿ ਏਸੀ, ਕੂਲਰ, ਪੱਖਾ ਲਗਾ ਕੇ ਬਚਿਆ ਜਾਂਦਾ ਹੈ। ਇੱਕ ਸਰੀਰ ਦੇ ਅੰਦਰ ਗਰਮੀ ਲੱਗਦੀ ਹੈ, ਉਸ ਲਈ ਫਿਰ ਖੁਰਾਕਾਂ ਜਿਸ ਤਰ੍ਹਾਂ ਕਿ ਠੰਡੀਆਂ ਚੀਜ਼ਾਂ, ਕੋਈ ਗੁਲਾਬ ਜਲ ਪੀਂਦੇ ਆ, ਕੋਈ ਰੂਹ ਅਫਜ਼ਾ ਪੀਂਦੇ ਆ, ਕੋਈ ਠੰਡੇ ਮਿਲਕ ਸ਼ੇਕ ਪੀਂਦੇ ਆ, ਮੈਂਗੋ ਸ਼ੇਕ ਪੀਂਦੇ ਆ। ਪਰ ਉੱਥੇ ਹੀ ਅੱਜ ਤੁਹਾਨੂੰ ਦਿਖਾਵਾਂਗੇ ਸਰਦਈ, ਜਿਹੜੀ ਕਿ ਪਹਿਲਾਂ ਪੁਰਾਣੇ ਟਾਈਮ ਦੀ ਗੱਲ ਕਰ ਲਾਂ, ਉਦੋਂ ਆਮ ਘਰਾਂ ਦੇ ਵਿੱਚ ਇਹ ਬਣਦੀ ਹੁੰਦੀ ਸੀ। ਖਾਸ ਤੌਰ ਤੇ ਇਸ ਨੂੰ ਗਰਮੀਆਂ ਦਾ ਸ਼ਰਬਤ ਕਿਹਾ ਜਾਂਦਾ ਸੀ। ਜਦੋਂ ਕੋਈ ਘਰੇ ਆਂਦਾ ਸੀ ਮਹਿਮਾਨ ਤਾਂ ਉਹਦੇ ਲਈ ਸਪੈਸ਼ਲ ਤੌਰ ਦੇ ਉੱਤੇ ਇਹ ਸਰਦਈ ਬਣਾਈ ਜਾਂਦੀ ਸੀ ਔਰ ਇਹੀ ਪਰੋਸੀ ਜਾਂਦੀ ਸੀ ਔਰ ਲੋਕ ਬੜੇ ਚਾਅ ਨਾਲ ਇਹਨੂੰ ਪੀਂਦੇ ਸੀ। ਫਿਰ ਇਹ ਜਿਵੇਂ ਹੋਰ ਚੀਜ਼ਾਂ ਗਾਇਬ ਹੋ ਰਹੀਆਂ, ਇਹ ਵੀ ਗਾਇਬ ਹੁੰਦੀ ਨਜ਼ਰ ਆ ਰਹੀ ਹੈ। ਪਹਿਲਾਂ ਤੁਹਾਨੂੰ ਦਿਖਾ ਦਿਆਂ ਕਿ ਇਹਦੇ ਵਿੱਚ ਕਿੰਨਾ ਕੁਝ ਪੈਂਦਾ ਹੈ।
ਬਦਾਮ, ਆਂਵਲਾ, ਕਾਲੀ ਮਿਰਚ, ਛੋਟੀ ਇਲਾਇਚੀ, ਮਗਜ਼, ਖਸਖਸ, ਸੌਂਫ, ਇਹ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ, ਉਹ ਤੋਂ ਬਾਅਦ ਦੁੱਧ 'ਚ ਰਲਾ ਕੇ ਫਿਰ ਠੰਡਾ ਦੁੱਧ ਕਰਕੇ ਉਹਦੇ ਨਾਲ ਇਹਨੂੰ ਵਰਤਾਇਆ ਜਾਂਦਾ ਹੈ ਔਰ ਪੀਣ 'ਚ ਵੀ ਸਵਾਦ ਆਉਂਦਾ ਤੇ ਕਹਿੰਦੇ ਸਰੀਰ ਲਈ ਵੀ ਬਹੁਤ ਫਾਇਦੇ ਕਰਦੀ ਹੈ। ਦੋ ਭਰਾ ਇੱਥੇ ਲੱਗੇ ਹੋਏ ਨੇ ਬਣਾਉਣ ਇਹਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਦਾ ਫਾਇਦਾ ਕੀ ਕੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਕਤ ਆ ਗਏ ਹਾਂ ਖੰਡਾ ਚੌਂਕ ਤੋਂ ਥੋੜ੍ਹਾ ਜਿਹਾ ਆਪਾਂ ਜਦੋਂ ਬਾਰਾਂਦਰੀ ਵਾਲੇ ਪਾਸੇ ਨੂੰ ਜਾਈਏ, ਉਸ ਦੇ ਉੱਤੇ ਇਹ ਖੱਬੇ ਹੱਥ ਜਿਹੜਾ ਹੈ ਇਹਨਾਂ ਦੀ ਸਟਾਲ ਹੈ। ਤੁਸੀਂ ਆ ਕੇ ਇੱਥੇ ਪੀ ਸਕਦੇ ਹੋ। ਵੈਸੇ ਤਾਂ ਬਹੁਤ ਵੱਡਾ ਕੁੰਡਾ ਤੇ ਜਿਹੜਾ ਡੰਡਾ ਤੁਸੀਂ ਦੇਖ ਸਕਦੇ ਹੋ ਰੱਖਿਆ ਹੋਇਆ ਹੈ, ਇਹਦੇ ਨਾਲ ਚੰਗੀ ਤਰ੍ਹਾਂ ਇਹ ਸਾਰੇ ਇਨਗਰੀਡੀਅੰਟਸ ਆ ਜਿਹੜੇ ਉਹ ਕੁੱਟੇ ਜਾਂਦੇ ਆ। ਕੁੱਟ ਕੇ ਫਿਰ ਇਹਨਾਂ ਨੂੰ ਦੁੱਧ 'ਚ ਰਲਾ ਕੇ ਫਿਰ ਜਿਹੜਾ ਹੈ ਲੋਕਾਂ ਤੱਕ ਪਹੁੰਚਾਇਆ ਜਾਂਦਾ। ਸੋ ਲੋਕ ਪੀਂਦੇ ਆ ਕਿਉਂਕਿ ਗਰਮੀ ਮਾਰਦੀ ਹੈ ਇਹ, ਢਿੱਡ 'ਚ ਕਹਿੰਦੇ ਗਰਮੀ ਹੈ, ਹੋਰ ਬੜੇ ਫਾਇਦੇ ਆ। ਗੱਲਬਾਤ ਕਰ ਲੈਂਦੇ ਆ ਬਾਈ ਹੋਰਾਂ ਨਾਲ ਵੀ ਇਸ ਦੇ ਕੀ ਕੀ ਫਾਇਦੇ ਜਿਹੜੇ ਹੈਗੇ ਆ, ਆਮ ਬੰਦੇ ਨੂੰ ਇਸ ਗਰਮੀ ਦੇ ਵਿੱਚ ਕਿਸ ਤਰ੍ਹਾਂ ਇਹ ਰਾਹਤ ਦਿੰਦੀ ਹੈ ਜਾਂ ਕਿਸ ਤਰ੍ਹਾਂ ਇਹਦਾ ਫਾਇਦਾ ਹੁੰਦਾ। ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਸਤਵਿੰਦਰ ਸਿੰਘ ਹੈ ਜੀ।
ਆ ਜਾਓ ਸੁਖਵਿੰਦਰ ਜੀ, ਅੱਗੇ ਆ ਜਾਓ। ਸੁਖਵਿੰਦਰ ਜੀ, ਇੱਥੇ ਤੁਸੀਂ ਸਟਾਲ ਲਗਾਇਆ ਜਿਹੜਾ ਇਸ ਦਾ ਸਰਦਈ ਦਾ, ਅੱਗੇ ਬੜੀ ਇਹ ਪੀਣ ਨੂੰ ਮਿਲਦੀ। ਥੋੜਾ ਇਸ ਪਾਸੇ ਆ ਜਾਓ, ਆਪਾਂ ਇੱਥੇ ਕਰਦੇ ਹਾਂ ਆਰਾਮ ਨਾਲ ਗੱਲ। ਇਹ ਆਮ ਘਰਾਂ ਦੇ ਵਿੱਚ ਪਹਿਲਾਂ ਮਿਲਦੀ ਸੀ ਪੀਣ ਨੂੰ, ਪਰ ਹੁਣ ਤਾਂ ਇਹ ਗਾਇਬ ਹੀ ਹੋ ਗਈ ਆ, ਹੁਣ ਮਿਲਦੀ ਹੋ ਨਹੀਂ ਕਿਤੇ।
ਬਿਲਕੁਲ ਜੀ, ਇਹ ਪੁਰਾਣੀ ਖੁਰਾਕਾਂ ਸੀ ਜੀ, ਪੁਰਾਣੇ ਬਜ਼ੁਰਗ ਲੋਕ ਇਹਨਾਂ ਦਾ ਸੇਵਨ ਕਰਦੇ ਸੀ ਤੇ ਅੱਜ ਦੇ ਟਾਈਮ ਦੇ ਵਿੱਚ ਕੋਈ ਇੰਨੀ ਮਿਹਨਤ ਨਹੀਂ ਕਰਨਾ ਚਾਹੁੰਦਾ ਜੀ, ਕਿਉਂਕਿ ਇਸ ਨੂੰ ਬਣਾਉਣ ਦੇ ਲਈ 1.5-2 ਘੰਟੇ ਦਾ ਜੋ ਰਗੜਾ ਹੁੰਦਾ ਹੈ ਜੀ, ਤੇ ਇਸ ਦੇ ਲਈ ਕਈ ਘਰੇ ਮਿਹਨਤ ਨਹੀਂ ਕਰਨਾ ਚਾਹੁੰਦਾ। ਔਰ ਵੈਸੇ ਵੀ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਬਹੁਤ ਸਾਰੇ ਫਾਸਟ ਫੂਡ ਔਰ ਕੋਲਡ ਡਰਿੰਕ ਵਗੈਰਾ ਬਹੁਤ ਜ਼ਿਆਦਾ ਆ ਚੁੱਕੇ ਨੇ ਜੀ। ਤਰ੍ਹਾਂ ਤਰ੍ਹਾਂ ਦੇ ਸਾਡੇ ਕੋਲ ਡਰਿੰਕਸ ਨੇ, ਇਸ ਦੇ ਕਰਕੇ ਪੁਰਾਣੀ ਖੁਰਾਕ ਨੂੰ ਲੋਕ ਭੁੱਲ ਹੀ ਚੁੱਕੇ ਨੇ।
ਵੈਸੇ ਅਕਸਰ ਲੋਕਾਂ ਨੂੰ ਹੁਣ ਅਵੇਅਰ ਕੀਤਾ ਜਾ ਰਿਹਾ ਹੈ ਕਿ ਜਿਹੜੇ ਕੋਲਡ ਡਰਿੰਕਸ ਨੇ ਜਾਂ ਹੋਰ ਇਦਾਂ ਦੇ ਪਦਾਰਥ ਬੜੇ ਆ ਰਹੇ ਹੈ, ਪਲਾਸਟਿਕ ਦੀਆਂ ਬੋਤਲਾਂ ਦੇ ਵਿੱਚ ਆ ਰਹੇ ਹੈ, ਉਹ ਹਾਰਮਫੁਲ ਹੁੰਦੇ ਆ, ਆਮ ਇਨਸਾਨ ਲਈ ਬੜੇ ਘਾਤਕ ਹੈ। ਬੱਚੇ ਬੜੇ ਚਾਅ ਨਾਲ ਪੀਂਦੇ, ਢੱਕਣ ਖੋਲ੍ਹਿਆ ਉਹ ਪੀ ਲੈਂਦੇ 10-20 ਰੁਪਏ ਦਾ ਲੈ ਕੇ, ਪਰ ਉਹ ਸਰੀਰ ਲਈ ਫਾਇਦਾ ਨਹੀਂ ਕਰਦੇ, ਉਲਟ ਨੁਕਸਾਨ ਕਰਦੇ ਆ। ਹੁਣ ਤਾਂ ਬਹੁਤ ਸਾਰੇ ਲੋਕ ਇਹਦੇ ਬਾਰੇ ਅਵੇਅਰ ਹੋ ਗਏ ਆ। ਉਧਰ ਅਵੇਅਰ ਹੋਣ ਦੀ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੇ ਲਈ। ਬਾਈ, ਇਹਦੇ 'ਚ ਕੀ ਕੀ ਪਾ ਰਹੇ ਹੋ ਤੇ ਸਰੀਰ ਲਈ ਕਿੰਨੇ ਕੁ ਫਾਇਦੇ ਦਿੰਦੀ ਹੈ?
ਸਰ, ਸਭ ਤੋਂ ਪਹਿਲਾਂ ਇਸ ਦੇ ਵਿੱਚ ਅਸੀਂ ਕਾਲੀ ਮਿਰਚ ਪਾਉਂਦੇ ਹਾਂ ਜੀ। ਜੋ ਕਾਲੀ ਮਿਰਚ ਹੈ ਸਰ, ਸਰੀਰ ਦੇ ਅੰਦਰ ਕੋਈ ਵੀ ਤਰ੍ਹਾਂ ਦਾ ਬੈਬਾਦੀ ਦਾ ਦਰਦ ਹੋਵੇ, ਉਹਨੂੰ ਕਲੀਅਰ ਕਰ ਸਕਦੀ ਹੈ ਸਰ। ਉਸ ਤੇ ਸੌਂਫ ਪੈਂਦੀ ਹੈ ਸਰ, ਉਹ ਵੀ ਠੰਡੀ ਹੁੰਦੀ ਹੈ ਸਰ। ਇਹਦੇ ਵਿੱਚ ਆਵਲਾ ਕੈਂਡੀ ਪੈਂਦੀ ਹੈ ਸਰ, ਅਗਰ ਕਿਸੇ ਦੇ ਪੇਟ ਦੇ ਵਿੱਚ ਗਰਮੀ ਵਗੈਰਾ ਹੋਵੇ, ਗਰਮੀ ਦੂਰ ਹੋਏਗੀ ਸਰ। ਇਸ ਦੇ ਵਿੱਚ ਮਗਜ਼ ਪੈਣਗੇ ਚਾਰ ਤਰ੍ਹਾਂ ਦੇ, ਔਰ ਇਹਦੇ ਬਦਾਮ ਪੈਂਦੇ ਆ ਸਰ, ਗੁਲਾਬ ਦੇ ਫੁੱਲ ਪੈਂਦੇ ਨੇ ਸਰ, ਪੂਰੀ ਇਲਾਇਚੀ ਪੈਂਦੀ ਹੈ ਜੀ, ਔਰ ਦੇਸੀ ਸ਼ੱਕਰ ਦੁੱਧ ਹੈ ਸਰ।
ਮਤਲਬ ਸਾਰੀਆਂ ਚੀਜ਼ਾਂ ਨੈਚੁਰਲ ਨੇ, ਕੁਦਰਤੀ ਚੀਜ਼ਾਂ ਨੇ ਜਿਹੜੀਆਂ ਆਮ ਆਪਾਂ ਘਰਾਂ 'ਚ ਖਾਂਦੇ ਸੀ। ਬਸ ਇਹਨੂੰ ਕੁੱਟਣ 'ਚ ਬੜੀ ਮਿਹਨਤ ਲੱਗਦੀ ਹੈ।
ਬਿਲਕੁਲ ਜੀ, ਇਹਨੂੰ ਕੁੱਟਣ ਦੇ ਔਰ ਇਹਦਾ ਰਗੜਾ ਲਗਾਉਣ 'ਚ 1.5-2 ਘੰਟਾ ਲੱਗ ਜਾਂਦਾ ਜੀ ਸਾਨੂੰ। ਇੱਕ ਟਾਈਮ 'ਚ 25 ਤੋਂ 30 ਗਲਾਸ ਤਿਆਰ ਕਰਦੇ ਹਾਂ ਜੀ, ਤੇ ਨਾਲ ਦੀ ਨਾਲ ਸਾਡੇ ਵਿਕ ਜਾਂਦੇ ਨੇ ਜੀ। ਕਸਟਮਰ ਵੀ ਬਹੁਤ ਤੇਜ਼ੀ ਨਾਲ ਸਾਡੇ ਕੋਲ ਖੜਦੇ ਨੇ ਜੀ ਆ ਕੇ। ਫਰੈਸ਼ ਬਣਦਾ ਤੇ ਫਰੈਸ਼ ਹੀ ਵਿਕਦਾ ਜੀ।
ਜੀ, ਲੋਕ ਕੀ ਕਹਿੰਦੇ ਜਦੋਂ ਪੀ ਕੇ ਜਾਂਦੇ ਆ, ਵਧੀਆ ਲੱਗਦੀ ਉਹਨਾਂ ਨੂੰ?
ਕਹਿੰਦੇ ਸਾਰਿਆਂ ਦਾ ਬਹੁਤ ਹੀ ਵਧੀਆ ਰਿਸਪੌਂਸ ਹੈ ਜੀ, ਬਹੁਤ ਹੀ ਕਹਿੰਦੇ ਨੇ ਵਧੀਆ ਉਪਰਾਲਾ ਕੀਤਾ ਹੈ ਜੀ। ਸਾਡਾ ਉਪਰਾਲਾ ਤੇ ਇਹੀ ਹੈ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਫਾਸਟ ਫੂਡ ਤੋਂ ਬਚ ਸਕਣ ਔਰ ਕੋਲਡ ਡਰਿੰਕ ਵਗੈਰਾ ਤੋਂ, ਜੋ ਅੱਜ ਨੀਰਾ ਹੀ ਜ਼ਹਿਰ ਮਾਰਕੀਟ ਦੇ ਵਿੱਚ ਆ ਰਿਹਾ ਜੀ।
ਬਿਲਕੁਲ।
ਠੀਕ ਹੈ ਨਾ ਜੀ, ਉਸ ਤੋਂ ਬਚਾਉਣ ਲਈ ਲੋਕਾਂ ਨੂੰ ਅਸੀਂ ਇੱਕ ਇਹ ਉਪਰਾਲਾ ਕੀਤਾ ਹੈ ਜੀ।
ਤੇ ਲੋਕ ਬਹੁਤ ਹੀ ਪਸੰਦ ਵੀ ਕਰ ਰਹੇ ਨੇ। ਤੇ
ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਕਿਵੇਂ ਆਇਆ ਵੀ ਯਾਰ ਆਹ ਸਰਦਈ ਦੀ ਵੀ ਆਪਾਂ ਸਟਾਲ ਲਗਾ ਸਕਦੇ ਹਾਂ?
ਸਰ, ਮੈਂ ਜੋਬ ਛੱਡਣ ਤੋਂ ਬਾਅਦ 2-4 ਮੰਥ ਫ੍ਰੀ ਰਿਹਾ ਸਰ।
ਕਿਹੜੀ ਜੋਬ ਕਰਦੇ ਸੀ?
ਸਰ, ਮੈਂ ਕੰਪਨੀ 'ਚ ਸੁਪਰਵਾਈਜ਼ਰ ਸੀ, ਚਿਤਕਾਰਾ ਯੂਨੀਵਰਸਿਟੀ ਸਰ।
ਅੱਛਾ, ਫਿਰ ਉਹ ਜੋਬ ਛੱਡਤੀ?
ਜੀ ਸਰ, ਮੈਂ ਜੋਬ ਛੱਡਤੀ ਸਰ। ਉਸ ਤੋਂ ਬਾਅਦ 2-4 ਮੰਥ ਮੈਂ ਫ੍ਰੀ ਰਿਹਾ ਸਰ ਤੇ ਮੈਂ ਆਪਣਾ ਹੀ ਬਿਜ਼ਨਸ ਕਰਨਾ ਚਾਹੁੰਦਾ ਸੀ। ਤੇ ਉਹਦੇ ਲਈ ਮੈਂ ਕਾਫੀ ਟਾਈਮ ਮਾਰਕੀਟ 'ਚ ਘੁੰਮਿਆ ਫਿਰਿਆ ਸਰ। ਤੇ ਮੈਂ ਦੇਖਿਆ ਕਿ ਹਰ 4-5 ਦਿਨ ਬਾਅਦ ਫਾਸਟ ਫੂਡ ਦੀ ਨਵੀਂ ਤੋਂ ਨਵੀਂ ਰੇਹੜੀ ਆ ਰਹੀ ਹੈ ਜੀ ਮਾਰਕੀਟ 'ਚ। ਤੁਸੀਂ ਵੀ ਰੋਜ਼ਾਨਾ ਦੇਖ ਰਹੇ ਹੋ ਕਿ ਹਰ ਹਫਤੇ ਦੇ ਅੰਦਰ 4-5 ਨਵੀਂ ਰੇਹੜੀ ਫਾਸਟ ਫੂਡ ਦੀ ਆ ਜਾਂਦੀਆਂ ਨੇ। ਪਰ ਸਰ, ਫਾਸਟ ਫੂਡ ਦੇ ਵਿੱਚ ਉਹ ਇੱਕ ਅਜਿਹੀ ਡਾਈਟ ਹੈ ਜੋ ਕਿ ਸਰੀਰ ਨੂੰ ਨੁਕਸਾਨਦਾਇਕ ਹੈ ਸਰ। ਇਸ ਲਈ ਅਸੀਂ ਇੱਕ ਅਲੱਗ ਕੁਛ ਬੜੀਆ ਜੋ ਲੋਕਾਂ ਨੂੰ ਪਿਆਰਾ ਵੀ ਲੱਗੇ ਅਤੇ ਜੋ ਸਾਡੇ ਸਰੀਰ ਦੇ ਲਈ ਫਾਇਦੇਮੰਦ ਵੀ ਹੈ, ਇਹ ਸੋਚ ਕੇ ਜੀ ਮੈਂ ਇਹ ਸਰਦਈ ਦਾ ਸਟੋਲ ਸ਼ੁਰੂ ਕੀਤਾ ਹੈ ਜੀ। ਔਰ ਮੇਰੇ ਵੱਡੇ ਬ੍ਰਦਰ ਰਾਜਪੁਰਾ ਆਲਰੇਡੀ ਪਹਿਲਾਂ, ਸਭ ਤੋਂ ਪਹਿਲਾਂ ਸਟੋਲ ਸਾਡਾ ਰਾਜਪੁਰੇ ਹੈ ਜੀ। ਸਾਡੇ ਵੱਡੇ ਬ੍ਰਦਰ ਉੱਥੇ ਕੰਮ ਕਰਦੇ ਨੇ ਜੀ, ਉਹਨਾਂ ਨਾਲ ਹੀ ਅਸੀਂ ਉੱਥੇ ਕੰਮ ਕਰਦੇ ਸੀ ਜੀ। ਤੇ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਬਹੁਤ ਹੀ ਲੋਕਾਂ ਦੀ ਰਿਕੁਐਸਟ ਸੀ ਕਿ ਤੁਸੀਂ ਪਟਿਆਲੇ ਆਓ, ਪਟਿਆਲੇ ਆਓ। ਇਸ ਲਈ ਅਸੀਂ ਇਹ ਪਟਿਆਲੇ ਸਟੋਲ ਲਗਾਇਆ ਸਰ। ਤੇ ਸਾਨੂੰ ਪਟਿਆਲੇ ਸਟੋਲ ਲਗਾਏ ਨੂੰ 10 ਤੋਂ 12 ਦਿਨ ਹੋ ਗਏ ਸਰ। ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਸਰ।
ਵਧੀਆ ਰਿਸਪਾਂਸ ਮਿਲ ਰਿਹਾ ਜੀ, ਕਿਉਂਕਿ ਵਧੀਆ ਚੀਜ਼ ਹੈ, ਸਰੀਰ ਵਾਸਤੇ ਵਧੀਆ ਹੈ। ਸੋ ਤੁਸੀਂ ਦੇਖੋ ਆਹ ਕਿੱਡਾ ਵੱਡਾ ਜਿਹੜਾ ਘੋਟਣਾ ਹੈ, ਇਹਦੇ ਨਾਲ ਰਗੜਾ ਲੱਗਦਾ ਹੈ। ਸੋ ਬਾਈ, ਤੁਸੀਂ ਕੰਮ ਵੀ ਕਰਦੇ ਰਹੋ, ਨਾਲ ਨਾਲ ਅਸੀਂ ਗੱਲਬਾਤ ਕਰਾਂਗੇ। ਸੋ ਕਾਫੀ ਦੋਸਤ ਇੱਥੇ ਪੀਣ ਲਈ ਵੀ ਆਏ ਆ, ਜਿਨ੍ਹਾਂ ਨੂੰ ਫਾਇਦੇ ਪਤਾ ਹੈ, ਉਹ ਪੀਂਦੇ ਆ ਇਸ ਚੀਜ਼ ਨੂੰ ਕਿ ਜਿਹੜੇ ਫੁੱਲ ਨੇ ਉਹ ਵੀ ਚੰਗੇ ਆ, ਸੌਂਫ ਵੀ ਚੰਗੀ ਹੈ, ਹਰ ਚੀਜ਼ ਜਿਹੜੀ ਇਹਦੇ ਵਿੱਚ ਪਾਈ ਗਈ ਹੈ ਉਹ ਵਧੀਆ ਜਿਹੜੀ ਨਜ਼ਰ ਆਉਂਦੀ ਹੈ ਔਰ ਪੀਂਦੇ ਆ ਸਾਰੇ ਬੰਦੇ ਇਸ ਨੂੰ। ਇਹ ਕਹਿ ਰਹੇ ਆ ਕਿ ਸਾਨੂੰ ਰਿਸਪਾਂਸ ਬੜਾ ਅੱਛਾ ਆ ਰਿਹਾ। ਸੋ ਪੁੱਛਦੇ ਆ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਜੇਕਰ ਬੋਲਣਗੇ ਤੇ। ਬਾਈ, ਕਿਵੇਂ ਲੱਗਦਾ ਟੇਸਟ? ਤੁਸੀਂ ਆਉਂਦੇ ਹੋ ਹਾਂਜੀ, ਕਿੱਦਾਂ ਟੇਸਟ ਇਹਦਾ ਜੀ?
ਬਹੁਤ ਵਧੀਆ ਟੇਸਟ ਹੈ ਜੀ। ਅਸੀਂ ਹੁਣ ਤੀਜੀ ਵਾਰ ਆਏ ਜੀ ਮੈਂ ਸਵੇਰ ਦਾ ਪੀਣ। ਹਾਂਜੀ ਹਾਂ, ਬਹੁਤ ਵਧੀਆ ਚੀਜ਼ ਹੈ, ਸਰੀਰ ਲਈ ਵੀ ਵਧੀਆ ਜੀ। ਕੋਲਡ ਡਰਿੰਕ ਹੋਰ ਜ਼ਹਿਰ ਪੀਣ ਨਾਲੋਂ ਤਾਂ ਵਧੀਆ ਚੀਜ਼ ਪਾਓ, ਰੇਟ ਵੀ ਵਧੀਆ ਨੇ ਜੀ ਤੇ ਸਰੀਰ ਲਈ ਵਧੀਆ ਚੀਜ਼ ਹੈ ਜੀ।
ਆਹ ਗੱਲ ਤੁਸੀਂ ਵਧੀਆ ਕਹੀ ਹੈ ਵੀ ਜ਼ਹਿਰ ਪੀਣ ਨਾਲੋਂ ਕੋਈ ਚੰਗਾ ਪੀ ਲਓ।
ਹਾਂਜੀ, ਜ਼ਹਿਰ ਪੀਣ ਨਾਲੋਂ ਤਾਂ ਵਧੀਆ, ਨਾਲੇ ਸਰੀਰ ਨੂੰ ਤਾਕਤ ਦਊਗਾ ਜੀ। ਉਹ ਬੱਚਿਆਂ ਨੂੰ ਨਾਲੇ ਖਰਾਬ ਕਰ ਰਿਹਾ ਹੈ, ਨਾਲੇ ਪੈਸੇ ਦੀ ਬਰਬਾਦੀ ਹੈ ਜੀ।
ਬਿਲਕੁਲ। ਸੋ ਬਾਈ ਹੋਰੀ ਵੀ ਖੜੇ ਆ। ਭਾਜੀ, ਠੀਕ ਹੈ ਸਮਾਨ ਪੀਣ ਵਾਲਾ ਵਧੀਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਸਵੇਰ ਦੇ ਤਿੰਨ ਵਾਰ, ਬਾਈ ਨੇ ਦੱਸਿਆ ਹੀ ਆ ਤੁਹਾਨੂੰ ਵੀ ਅਸੀਂ ਤੀਜੀ ਵਾਰ ਪੀਣ ਆ ਰਹੇ ਆ। ਇਹਨੂੰ ਬਾਈ ਨੂੰ ਸਪੈਸ਼ਲ ਲੈ ਕੇ ਆਏ ਆ ਪਲਾਨ ਵਾਸਤੇ। ਤੇ ਉਹੀ ਗੱਲ ਭਰਾ ਦੀ ਵੀ ਆਹ ਜਿਹੜੇ ਬੱਚੇ ਅੱਜ ਕੱਲ੍ਹ ਕੋਲਡ ਡਰਿੰਕਾਂ ਵਗੈਰਾ ਪੀਂਦੇ ਆ, ਉਹਨਾਂ ਨਾਲੋਂ ਤਾਂ ਠੀਕ ਹੈ। ਜੇ ਇਹ ਜ਼ਿਆਦਾ ਫਾਇਦਾ ਨਹੀਂ ਦਊਗਾ, ਨੁਕਸਾਨ ਤਾਂ ਨਹੀਂ ਦਊਗਾ।
ਬਿਲਕੁਲ।
ਫਾਇਦਾ ਤਾਂ ਇਹਨੇ
ਫਾਇਦਾ ਦੇਣਾ ਹੀ ਹੈ ਕਿਉਂਕਿ ਦੁੱਧ ਪਾਇਆ ਸਮਾਨ ਹੈ।
ਦੇਸੀ ਚੀਜ਼ ਹੈ, ਸਮਾਨ ਸਾਰਾ ਸਾਹਮਣੇ ਪਿਆ ਬਾਈ ਦਾ ਤੇ ਬਹੁਤ ਵਧੀਆ ਚੀਜ਼ ਹੈ, ਤੁਸੀਂ ਵੀ ਪੀਓ।
ਬਿਲਕੁਲ।
ਤੇ ਅੱਗੇ ਵੀ ਇਹਨਾਂ ਨੂੰ ਬਾਈ ਉਹਨਾਂ ਨੂੰ ਹੰਗਾਰਾ ਮਿਲੇ।
ਸਾਰਿਆਂ ਨੂੰ ਜੀ ਪ੍ਰਮੋਟ ਕਰਾਂਗੇ ਵੀ ਸਾਰੇ ਭਰਾ ਆਣ, ਭੈਣਾਂ ਆਣ ਸਾਡੀਆਂ ਤੇ ਲੁਫਤ ਲੈਣ ਗਰਮੀਆਂ 'ਚ ਜੀ ਅੰਮ੍ਰਿਤ ਦਾ।
ਬਿਲਕੁਲ ਸਹੀ ਹੈ ਜੀ। ਅੱਜ ਕੱਲ੍ਹ ਜਿਹੜੀ ਕੋਈ ਚੰਗੀ ਚੀਜ਼ ਮਿਲ ਜੇ ਉਹ ਅੰਮ੍ਰਿਤ ਹੀ ਹੈ, ਕਿਉਂਕਿ ਜਿਵੇਂ ਕੋਲਡ ਡਰਿੰਕ ਹੋ ਗਏ ਜਾਂ ਹੋਰ ਬੜੀਆਂ ਸਾਰੀਆਂ ਚੀਜ਼ਾਂ ਇਦਾਂ ਦੀਆਂ ਆ ਰਹੀਆਂ ਜਿਹੜੀਆਂ ਨਹੀਂ ਪੀਣ ਵਾਲੀਆਂ ਹੈਗੀਆਂ, ਪਰ ਸਾਡੇ ਬੱਚੇ ਪੀ ਜਾਂਦੇ ਆ, ਨੌਜਵਾਨ ਪੀ ਜਾਂਦੇ ਆ। ਦੇਖੋ, ਇਹਨੂੰ ਮਿਹਨਤ ਵੀ ਲੱਗਦੀ ਹੈ। ਬਾਈ, ਇਹ ਕਿੰਨੇ ਕਿਲੋ ਦਾ ਹੋਣਾ ਇਹ ਤੁਹਾਡਾ ਕੁੰਡਾ? ਕਿੰਨੇ ਕਿਲੋ ਦਾ ਆਹ ਘੋਟਣਾ?
ਇਹ 16-17 ਕਿਲੋ ਦਾ ਹੈ।
16-17 ਕਿਲੋ ਦਾ ਇਹ ਰਗੜਾ ਲਾਉਣ ਵਾਸਤੇ ਘੋਟਣਾ ਰੱਖਿਆ ਹੋਇਆ ਬਾਈ ਨੇ। ਕਿੰਨਾ ਕੁ ਟਾਈਮ ਲੱਗੂਗਾ ਜੀ?
ਇਹਦੇ 'ਚ ਘੰਟਾ ਡੇਢ ਘੰਟਾ ਲੱਗ ਜਾਊਗਾ ਜੀ ਘੱਟੋ ਘੱਟ।
ਘੰਟਾ ਡੇਢ ਘੰਟਾ ਮਿਹਨਤ ਲੱਗਦੀ ਹੈ ਤਾਂ ਚੀਜ਼ ਤਿਆਰ ਹੁੰਦੀ ਹੈ, ਪਰ ਇਹਨਾਂ ਦਾ ਮੋਟਿਵ ਬੜਾ ਅੱਛਾ ਹੈ, ਕਹਿੰਦੇ ਮਾੜੀ ਚੀਜ਼ ਨਾਲੋਂ ਚੰਗੀ ਚੀਜ਼ ਜੇਕਰ ਕੋਈ ਪੀਂਦਾ ਤੇ ਸਾਨੂੰ ਵਧੀਆ ਲੱਗਦਾ। ਸੋ ਲੋਕ ਬੜਾ ਵਧੀਆ ਪਸੰਦ ਕਰ ਰਹੇ ਆ ਜੀ, ਮਜ਼ਾ ਆ ਰਿਹਾ?
ਹਾਂਜੀ ਹਾਂਜੀ, ਬਹੁਤ ਪਸੰਦ ਕਰ ਰਹੇ ਹਾਂ ਜੀ।
ਪਸੰਦ ਕਰਦੇ ਆ?
ਹਾਂਜੀ ਹਾਂਜੀ।
ਸੋ ਦੇਖੋ ਜੀ, 16-17 ਕਿਲੋ ਦਾ ਇਹ ਜਿਹੜਾ ਘੋਟਣਾ, ਉਹਦੇ ਨਾਲ ਰਗੜ ਕੇ ਇਹ ਚੀਜ਼ ਤਿਆਰ ਕੀਤੀ ਜਾਂਦੀ ਹੈ ਔਰ ਸਾਰੇ ਜਿਹੜੇ ਇੱਥੇ ਪੀਣ ਆਉਂਦੇ ਆ ਸਾਰੇ ਬੜਾ ਖੁਸ਼ ਨੇ। ਉਹ ਕਹਿੰਦੇ ਕਿ ਯਾਰ ਮਾੜੀ ਚੀਜ਼ ਨਾਲੋਂ ਚੰਗਾ ਚੀਜ਼ ਅਗਰ ਮਿਲ ਜੇ ਪੀਣ ਨੂੰ, ਔਰ ਰੇਟ ਵੀ ਕੋਈ ਵੱਧ ਨਹੀਂ ਰੱਖਿਆ ਹੋਇਆ ਇਹਨਾਂ ਨੇ, 50 ਕੁ ਰੁਪਏ ਦਾ ਗਲਾਸ ਹੈ ਔਰ ਗਲਾਸ ਵੀ ਵਧੀਆ ਇਹ 250-300 ml ਸਮਾਨ ਜਿਹੜਾ ਇਹਦੇ 'ਚ ਆ ਰਿਹਾ। ਸੋ ਵਧੀਆ ਚੀਜ਼ ਹੈ। ਤੁਸੀਂ ਵੀ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਉਂਦੇ ਹੋ ਪੀਣ?
ਪਹਿਲੀ ਵਾਰ ਆਏ ਹਾਂ ਜੀ ਪੀਣ। ਅਸੀਂ ਵੀਡੀਓ ਦੇਖੀ ਸੀਗੀ ਪਹਿਲਾਂ ਵੀ, ਕਿਸੇ ਨੇ ਪਾਈ ਹੋਈ ਸੀਗੀ। ਅਸੀਂ ਕਿਹਾ ਵੀ ਚਲੋ ਟਰਾਈ ਕਰਦੇ ਹਾਂ। ਅਸੀਂ ਪਹਿਲੀ ਵਾਰੀ ਪੀਣਾ, ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਕਰਦੇ ਹਾਂ ਪਹਿਲੀ।
ਮੈਨੂੰ ਤਾਂ ਲੱਗਦਾ ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਪੀਣੀ ਹੋਣੀ, ਕਿਉਂਕਿ ਪਹਿਲਾਂ ਕਦੇ ਪੀਤੀ ਨਹੀਂ।
ਨਹੀਂ ਨਹੀਂ, ਪਹਿਲੀ ਵਾਰੀ ਪੀ ਰਿਹਾ ਮੈਂ।
ਪਹਿਲੀ ਵਾਰੀ ਪੀ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਪਹਿਲੀ ਵਾਰੀ ਪੀ ਰਹੇ ਹੋ ਨਾ?
ਹਾਂਜੀ ਹਾਂਜੀ ਹਾਂਜੀ, ਪਹਿਲੀ ਵਾਰੀ ਪੀ ਰਹੇ ਹਾਂ।
ਅੱਗੇ ਜੇਕਰ ਤੁਸੀਂ ਹੁਣ ਘਰਦਿਆਂ ਨੂੰ ਪੁੱਛੋਗੇ ਨਾ, ਘਰ ਦੇ ਕਹਿਣਗੇ ਵੀ ਗਰਮੀਆਂ 'ਚ ਅਕਸਰ ਹਰੇਕ ਘਰ 'ਚ ਸਰਦਈ ਬਣਦੀ ਹੁੰਦੀ ਸੀਗੀ ਤੇ ਉਹ ਐਂ ਹੀ ਬੱਚਿਆਂ ਨੂੰ ਦਿੱਤੀ ਜਾਂਦੀ ਸੀ, ਕਿਉਂਕਿ ਇਹ ਸਰੀਰ ਲਈ ਠੰਡੀ ਹੁੰਦੀ। ਹੁਣ ਗਰਮੀ ਬਹੁਤ ਪੈ ਰਹੀ ਹੈ ਨਾ, ਤੇ ਇਹ ਚੀਜ਼ਾਂ ਵਰਤਦੇ ਆ, ਜਿਵੇਂ ਆਮਲਾ ਵਰਤਦੇ ਸੀ, ਆ ਸਰਦਈ ਹੋ ਗਈ, ਇਦਾਂ ਦੀਆਂ ਬਹੁਤ ਸਾਰੀਆਂ ਲੱਸੀ, ਛਾਜ, ਇਹ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ ਬੱਚਿਆਂ ਨੂੰ। ਸੱਤੂ ਬਹੁਤ ਪੀਤਾ ਜਾਂਦਾ ਸੀ। ਹਾਂਜੀ, ਤੁਸੀਂ ਵੀ ਆਏ ਹੋ ਪੀਣ, ਵਧੀਆ ਲੱਗਦੀ ਹੈ ਇਹਨਾਂ ਦੀ?
ਬਹੁਤ ਵਧੀਆ ਜੀ। ਇਹ ਕੋਲਡ ਡਰਿੰਕ ਹੋ ਗਏ, ਹੋਰ ਹੋ ਗਏ, ਤਾਂ ਫਾਰਮੈਲਿਟੀਆਂ ਨੇ ਜੀ। ਇਹ ਤਾਂ ਗਰਮੀਆਂ ਵਾਸਤੇ ਇੱਕ ਰਾਮਬਾਣ ਵਾਲਾ ਕੰਮ ਹੈ ਜੀ। ਬਦਾਮ, ਕਾਲੇ ਮਿਰਚ ਹੋ ਗਿਆ, ਸਰੀਰ ਨੂੰ ਤਰ ਰੱਖਦੀ ਹੈ, ਲੀਵਰ ਨੂੰ ਬਹੁਤ ਵਧੀਆ ਰੱਖਦੀ ਹੈ, ਮਾਈਂਡ ਸੈੱਟ ਰੱਖਦੀ ਹੈ ਜੀ। ਇੱਕ ਗਲਾਸ ਪੀਤਾ ਹੋਇਆ ਮਤਲਬ ਤੁਸੀਂ ਹਿਸਾਬ ਲਾ ਲਓ ਸਾਰੇ ਦਿਨ ਦੀ ਐਨਰਜੀ ਵਧੀਆ ਰੱਖਦਾ ਅਨੁਰਾਗ ਜੀ।
ਹਾਂ, ਤੁਸੀਂ ਤਾਂ ਗਰਮੀ 'ਚ ਕੰਮ ਕਰਦੇ ਹੋ, ਐਨਰਜੀ ਬਣੀ ਰਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਇਹ ਪੀ ਕੇ ਮਤਲਬ ਤੁਸੀਂ ਐਦਾਂ ਦੇਖ ਲਓ, ਬੰਦਾ ਦੁਬਾਰਾ ਜਿੱਦਾਂ ਰੀਚਾਰਜ ਨਹੀਂ ਹੋ ਜਾਂਦਾ, ਸਵੇਰੇ ਸਵੇਰੇ ਫਰੈਸ਼ ਹੁੰਦਾ ਬੰਦਾ, ਉਹ ਵਾਲਾ ਕੰਮ ਹੁੰਦਾ ਜੀ, ਨਾਲੇ ਸਰੀਰ ਵਧੀਆ ਰਹਿੰਦਾ ਜੀ ਇਹਦੇ ਨਾਲ।
ਜੀ, ਅੱਜ ਦੀ ਇਸ ਗਰਮੀ ਦੇ ਵਿੱਚ ਇਹ ਚੀਜ਼ ਤੁਹਾਨੂੰ ਬਚਾ ਸਕਦੀ ਹੈ, ਮਤਲਬ ਵਧੀਆ ਚੀਜ਼ ਹੈ, ਕੋਲਡ ਡਰਿੰਕ ਨਾਲੋਂ ਕਿਤੇ ਵਧੀਆ। ਬਸ ਇੱਕ ਮੇਰਾ ਸਵਾਲ ਰਹਿ ਗਿਆ, ਉਹ ਸਵਾਲ ਮੈਂ ਬਾਈ ਹੋਰਾਂ ਨੂੰ ਕਰਦਾ ਜਿਹੜੇ ਬਣਾਉਂਦੇ ਆ। ਭਾਜੀ, ਕੁਝ ਲੋਕਾਂ ਨੂੰ ਨਾ ਵਹਿਮ ਹੈ ਜਾਂ ਕੱਲ ਉਹ ਕਹਿ ਦਿੰਦੇ ਆ, ਕਹਿੰਦੇ ਵੀ ਇਹਦੇ ਨਾਲ ਕੋਈ ਨਸ਼ਾ ਜਾਂ ਸ਼ਰੂਰ, ਇਹੋ ਜਿਹੀ ਕੋਈ ਚੀਜ਼ ਹੈਗੀ ਹੈ?
ਨਹੀਂ ਜੀ ਨਹੀਂ, ਨਸ਼ਾ ਵਗੈਰਾ ਕੁਝ ਨਹੀਂ ਹੈ ਜੀ ਇਹਦੇ 'ਚ।
ਅੱਛਾ।
ਨਹੀਂ।
ਉਹ ਫਿਰ ਦੂਜੀ ਹੁੰਦੀ ਹੋਣੀ ਹੈ ਜਿਹਦੇ ਚ ਭੰਗ ਭੁੰਗ ਪਾ ਦਿੰਦੇ ਆ।
ਨਹੀਂ, ਉਹ ਦੂਜੇ ਬਣਾਉਂਦੇ ਹੋਣਗੇ ਜੀ, ਅਸੀਂ ਨਹੀਂ ਜੀ ਬਿਲਕੁਲ। ਅਸੀਂ ਤਾਂ ਲੋਕਾਂ ਦੇ ਸਰੀਰ ਵਾਸਤੇ ਹੀ ਬਣਾ ਰਹੇ ਹਾਂ ਜੀ ਇਹ।
ਜੀ, ਸੋ ਇਹਦੇ 'ਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਮੈਂ ਇਹ ਵੀ ਸਪਸ਼ਟ ਕਰਦਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਇਹ ਘੋਟਾ ਹੈ ਜਾਂ ਕੁਝ ਇਦਾਂ ਦਾ ਹੈ। ਇਹ ਕੁਝ ਨਹੀਂ ਹੈਗਾ, ਸਿਰਫ ਇਨਗਰੀਡੀਅੰਟਸ ਪਾਏ ਗਏ ਹੈ। ਖਸਖਸ ਹੈ, ਕਾਲੀ ਮਿਰਚ ਹੈ, ਬਦਾਮ ਹੈ, ਸੌਂਫ ਹੈ, ਆਂਵਲਾ ਹੈ, ਕਾਜੂ ਹੈ, ਸ਼ੱਕਰ ਹੈ, ਦੁੱਧ ਹੈ, ਬਸ ਆਹ ਚੀਜ਼ਾਂ ਪਾ ਕੇ ਇਹਨੂੰ ਬਣਾਇਆ ਗਿਆ ਹੈ। ਜਿਹੜਾ ਇੱਥੇ ਪੀਣ ਆ ਰਿਹਾ ਉਹ ਕਹਿੰਦਾ ਬਹੁਤ ਵਧੀਆ ਹੈ। ਸੋ ਆਪਾਂ ਵੀ ਇਹਦਾ ਟੇਸਟ ਜ਼ਰੂਰ ਕਰਾਂਗੇ, ਕਿਉਂਕਿ ਪਤਾ ਲੱਗੇ ਵੀ ਜਿਹੜੀ ਚੀਜ਼ ਬਾਰੇ ਗੱਲ ਕਰ ਰਹੇ ਹੋ ਕਿੱਦਾਂ ਦੀ ਹੈ। ਸੋ ਤੁਸੀਂ ਦੇਖੀ ਜਾਓ Arth TV Punjab. ਸੋ ਵਾਕਈ ਜੀ ਪੀਤੀ ਹੈ, ਬਹੁਤ ਸਵਾਦ ਸਰਦਈ ਬਣੀ ਹੋਈ ਹੈ। ਹਰ ਚੀਜ਼ ਦਾ ਇਸ ਦੇ ਵਿੱਚ ਟੇਸਟ ਆ ਰਿਹਾ, ਚਾਹੇ ਉਹ ਖਸਖਸ ਹੈ, ਸੌਂਫ ਹੈ, ਕਾਲੀ ਮਿਰਚ ਹੈ। ਅੰਦਾਜ਼ਾ ਇਹਨਾਂ ਦਾ ਬਹੁਤ ਵਧੀਆ ਹੈ, ਕਿਉਂਕਿ ਕੋਈ ਵੀ ਚੀਜ਼ ਵੱਧ ਨਹੀਂ ਲੱਗ ਰਹੀ। ਮਿੱਠਾ ਵੀ ਪੂਰਾ ਕਹਿ ਲਈਏ ਕਿ ਹਿਸਾਬ ਅਨੁਸਾਰ ਹੀ ਹੈ, ਬਹੁਤ ਜ਼ਿਆਦਾ ਮਿੱਠਾ ਤੇਜ਼ ਵੀ ਨਹੀਂ, ਘੱਟ ਵੀ ਨਹੀਂ ਹੈ। ਠੀਕ ਹੈ, ਬਹੁਤ ਸਵਾਦ ਬਣਾਈ ਹੋਈ ਹੈ, ਠੰਡਾਈ ਹੈ, ਠੰਡਕ ਤਾਂ ਜਿਹੜੀ ਹੈ ਸਰੀਰ ਨੂੰ ਮਿਲੂਗੀ। ਸੋ ਤੁਸੀਂ ਵੀ ਪੀ ਸਕਦੇ ਹੋ ਜਦੋਂ ਵੀ ਤੁਸੀਂ ਦਿਲ ਕਰੇ। ਦੁਖਨਿਵਾਰਨ ਸਾਹਿਬ ਤੋਂ ਜਦੋਂ ਆਪਾਂ ਬਾਰਾਂਦਰੀ ਵੱਲ ਜਾਂਦੇ ਹਾਂ, ਖੰਡਾ ਚੌਂਕ ਤੋਂ ਥੋੜ੍ਹਾ ਜਿਹਾ ਅੱਗੇ 50 ਰੁਪਏ ਦਾ ਗਲਾਸ ਦਿੰਦੇ ਆ। ਗਲਾਸ ਵੀ ਕਾਫੀ ਅੱਛਾ ਹੈ, ਤੁਸੀਂ ਦੇਖ ਰਹੇ ਹੋ। ਸੋ ਬਹੁਤ ਵਧੀਆ ਲੱਗਿਆ ਜੀ। ਇਸ ਤਰ੍ਹਾਂ ਦੇ ਹੋਰ ਵੀ ਫੂਡਰਸ ਨੂੰ ਮਿਲਣ ਵਾਸਤੇ, ਫੂਡ ਬਲੌਗਸ ਦੇਖਣ ਵਾਸਤੇ ਤੁਸੀਂ ਸਰਚ ਕਰੋ Arth TV Punjab ਤੇ ਬਣੇ ਰਹੋ Arth TV Punjab ਦੇ ਨਾਲ।